ਭਾਰਤ ਰਤਨ ਸਰਵੋਤਮ ਜਿਹੜਾ ਇੱਕ ਸਨਮਾਨ ਹੈ, ਉਹ ਕਿਸ ਨੂੰ ਦਿੱਤਾ ਜਾਣਾ, ਕਿਸ ਨੂੰ ਨਹੀਂ ਔਰ ਕਿਵੇਂ ਦਿੱਤਾ ਜਾਣਾ? ਸ਼੍ਰੋਮਣੀ ਅਕਾਲੀ ਦਲ ਨੇ ਤਾਂ master tara singh ਲਈ ਮੰਗ ਕਰ ਦਿੱਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਕੀ ਕੀ ਕਹਿਣਾ ਚਾਹੀਦਾ ਸੀ, ਇਸ ਦੀਆਂ ਵੀ ਗੱਲਾਂ ਹੋ ਰਹੀਆਂ।
ਸੰਦੀਪ, ਮੈਨੂੰ ਇਹ ਲੱਗਦਾ ਕਿ ਅੱਜ ਨਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਦੇ ਐਡਵਾਈਜ਼ਰ ਰਹਿ ਚੁੱਕੇ ਨੇ ਸੰਜੇ ਬਾਰੂ, ਉਹਨਾਂ ਦੀ ਕਿਤਾਬ ਵੀ ਆਈ ਸੀ ਡਾਕਟਰ ਮਨਮੋਹਨ ਸਿੰਘ ਤੇ ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਨਾ, ਉਹਨਾਂ ਦੇ ਇੰਡੀਅਨ ਐਕਸਪ੍ਰੈਸ 'ਚ ਆਰਟੀਕਲ ਲਿਖਿਆ ਹੈ ਕਿ it's political Ratna, ਮਤਲਬ ਭਾਰਤ ਰਤਨ ਉਹਨਾਂ ਨੂੰ ਨਹੀਂ, ਇਹ ਉਹਨਾਂ ਨੂੰ ਦਿੱਤੇ ਗਏ ਜਿਹਨਾਂ ਪੋਲੀਟੀਕਲ ਮਾਈਲੇਜ ਮਿਲੇ, ਚਾਹੇ ਉਹ ਜਿਹੜੇ ਕਰਪੂਰੀ ਸਾਹਿਬ ਸੀ ਜਿਹੜੇ ਯੂਪੀ ਦੇ ਮੁੱਖ ਮੰਤਰੀ, ਚਾਹੇ ਹੁਣ ਇੱਕ ਸਾਲ ਦੇ ਵਿੱਚ ਪੰਜ ਜਾਣਿਆਂ ਨੂੰ ਦਿੱਤਾ, ਕਿਉਂਕਿ ਜੇ ਬਾਬਰੀ ਮਸਜਿਦ ਢਾਈ ਗਈ, ਲੀਡ ਕਿਹਨੇ ਕੀਤਾ ਹੈ? ਲਾਲ ਕ੍ਰਿਸ਼ਨ ਅਡਵਾਨੀ ਨੇ, ਉਹਨਾਂ ਨੂੰ ਮਿਲ ਗਿਆ, ਸਵਾਮੀਨਾਥਨ ਸਾਹਿਬ ਨੂੰ ਮਿਲ ਗਿਆ, ਜਾਂ ਚੌਧਰੀ ਚਰਨ ਸਿੰਘ ਹੋਣਾ ਨੂੰ ਮਿਲ ਗਿਆ, ਕਿਉਂਕਿ ਪ੍ਰਾਈਮ ਮਿਨਿਸਟਰ ਰਹੇ ਚਾਹੇ ਥੋੜੇ ਦਿਨ ਵਾਸਤੇ ਰਹੇ। ਤੇ ਫਿਰ ਇਹ ਜਿਹੜੇ pv narasimha rao. ਹੁਣ ਸਵਾਲ ਇਹ ਹੈ ਕਿ shiromani akali dal ਕਹਿ ਰਹੇ ਨੇ ਕਿ master tara singh ਨੂੰ ਮਿਲਣਾ ਚਾਹੀਦਾ ਹੈਗਾ। ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਜਿਹੜੇ aam aadmi party ਦੇ ਰਾਜ ਸਭਾ ਮੈਂਬਰ ਮੈਂਬਰ ਨੇ ਵਿਕਰਮਜੀਤ ਸਿੰਘ ਸਾਹਨੀ ਸਾਹਿਬ, ਉਹ ਕਿ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਕਿ master tara singh ਨੂੰ ਮਿਲਣਾ ਚਾਹੀਦਾ ਹੈਗਾ। master tara singh ਉਹ ਨੇ ਜਿਨ੍ਹਾਂ ਨੇ ਜਦੋਂ ਉਹਨਾਂ ਨੂੰ ਆਫਰ ਸੀ ਕਿ ਤੁਸੀਂ ਉਧਰ ਵੀ ਜਾ ਸਕਦੇ ਹੋ, ਪਾਕਿਸਤਾਨ ਦੇ ਵੀ ਜਾ ਸਕਦੇ ਹੋ ਤੇ ਇੱਧਰ ਵੀ ਜਾ ਸਕਦੇ ਹੋ, ਇੰਡੀਆ ਵਾਲੇ ਪਾਸੇ ਵੀ ਤੇ ਪਾਕਿਸਤਾਨ, ਉਹ ਕਹਿੰਦੇ ਨਹੀਂ ਇੰਡੀਆ ਵਾਲੇ ਪਾਸੇ ਜਾਣਾ। ਹੋ ਸਕਦਾ ਜਦੋਂ ਉਦੋਂ ਦੀ ਜਿਹੜੀ ਲੀਡਰਸ਼ਿਪ ਸੀ, master tara singh, ਸਵਰਨ ਸਿੰਘ ਜਾਂ ਹੋਰ ਜਿਹੜੇ ਲੋਕ ਸੀ, ਜੇ ਜਿਨ੍ਹਾਂ ਨੇ ਉਹ ਮੈਡਕਲਿਫ ਸੀ ਉਹਨਾਂ ਨੂੰ ਜਾਂ ਜਿਹੜੇ ਗੋਰਿਆਂ ਨੂੰ ਕਹਿੰਦੇ ਰਾਜ ਕਿ ਨਹੀਂ ਸਾਨੂੰ ਇੱਕ ਵੱਖਰਾ ਕੰਟਰੀ ਚਾਹੀਦਾ, ਜੇ ਹਿੰਦੂਆਂ ਨੂੰ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਸਿੱਖਾਂ ਨੂੰ ਕੀ ਮਿਲਿਆ ਹੈਗਾ, ਉਦੋਂ ਸਮਝੌਤਾ ਹੋ ਸਕਦਾ ਹੈ। ਲੇਕਿਨ master tara singh ਹੋਣਾ ਨੇ ਜਿਹੜਾ ਉਹ ਜਾਂ ਹੋਰ ਜਿਹੜੇ ਉਸ ਟਾਈਮ ਦੀ ਲੀਡਰਸ਼ਿਪ ਜੋ ਕੁਝ ਹੋਇਆ ਉਹ ਇਤਿਹਾਸ ਵਿੱਚ ਦਰਜ ਆ। ਪਰ ਸਵਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ master tara singh ਨੂੰ ਭਾਰਤ ਰਤਨ ਦੇਣਾ ਚਾਹੀਦਾ, ਕੀ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਉਹਦੀ ਦੋਹਤੀ ਨੂੰ ਕਿਰਨਜੋਤ ਕੌਰ ਕਦੀ ਉਹਨੂੰ ਐਮਐਲਏ ਦੀ ਟਿਕਟ ਦਿੱਤੀ ਹੈ? ਕਦੀ ਉਹਨੂੰ ਐਮਪੀ ਦੀ ਟਿਕਟ ਦਿੱਤੀ ਹੈਗੀ ਆ? ਭਾਰਤ ਰਤਨ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਮੈਂ ਕਹਿੰਦਾ ਕਿ ਪੋਲੀਟੀਕਲ ਲੋਕਾਂ ਨੂੰ ਭਾਰਤ ਰਤਨ ਦੇਣ ਦੀ ਕੀ ਲੋੜ ਆ? ਜੇ ਅੱਜ ਤੋਂ ਕੋਈ ਵੀਹ ਸਾਲ ਪਹਿਲਾਂ ਜੇ ਜਿਹੜੇ ਮਦਰ ਟਰੇਸਾ ਨੂੰ ਲੋਕ ਭਲਾਈ ਕੰਮਾਂ ਵਾਸਤੇ, ਸਮਾਜ ਦੇ ਕੰਮਾਂ ਵਾਸਤੇ ਭਾਰਤ ਰਤਨ ਦਿੱਤਾ ਜਾ ਸਕਦਾ, ਤੇ ਫਿਰ ਜਿਹੜੇ ਸਾਡੇ ਵਿਸ਼ਵ ਦੇ ਵਿੱਚ ਸਭ ਤੋਂ ਵੱਧ ਜਿਹੜੀ ਚਰਚਾ ਦੇ ਵਿੱਚ ਸਮਾਜ ਸੇਵੀ, ਦੱਬੇ ਕੁਚਲੇ ਲੋਕਾਂ, ਲੂਲੇ ਲੰਗੜੇ ਲੋਕਾਂ ਵਾਸਤੇ ਜਿਨ੍ਹਾਂ ਨੇ ਕੰਮ ਕੀਤਾ, ਉਹ ਭਗਤ ਪੂਰਨ ਸੀ। ਭਗਤ ਪੂਰਨ ਨੂੰ ਮਿਲਣਾ ਚਾਹੀਦਾ ਭਾਰਤ ਰਤਨ। ਮੈਨੂੰ ਇਹ ਕਿ ਨਾ ਐਮ ਐਸ ਸਵਾਮੀਨਾਥਨ ਨੂੰ ਮਿਲੇ, ਨਾ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ ਨੂੰ ਮਿਲੇ, ਨਾ ਚੌਧਰੀ ਚਰਨ ਸਿੰਘ ਨੂੰ ਮਿਲੇ, ਜਾਂ ਨਰਸਿਮਹਾ ਰਾਓ ਨੂੰ ਨਾ ਮਿਲੇ, master tara singh ਨੂੰ ਮਿਲੇ, ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਜੇ ਮਦਰ ਟਰੇਸਾ ਨੂੰ ਮਿਲ ਸਕਦਾ ਹੈਗਾ ਜਿਨ੍ਹਾਂ ਸਿਰਫ ਤੇ ਸਿਰਫ ਈਸਾਈ ਭਾਈਚਾਰੇ ਵਾਸਤੇ ਕੰਮ ਕੀਤਾ, ਤੇ ਭਗਤ ਪੂਰਨ ਨੇ ਤੇ ਸਾਰੇ ਲੋਕਾਂ ਵਾਸਤੇ ਕੰਮ ਕੀਤਾ, ਉਹਨਾਂ ਨੂੰ ਕਿਉਂ ਨਹੀਂ ਮਿਲਿਆ? ਕਦੀ ਪੰਜਾਬ ਤੋਂ ਆਵਾਜ਼ ਆਈ ਹੈ? ਪੰਜਾਬ ਤੋਂ ਇਹ ਆਵਾਜ਼ ਆ ਜਾਂਦੀ ਕਿ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਮਿਲੇ। ਭਗਤ ਸਿੰਘ ਤੇ ਭਾਰਤ ਰਤਨ ਤੋਂ ਵੀ ਵੱਡਾ ਸ਼ਹੀਦ ਆਜ਼ਮ, ਪਰ ਭਗਤ ਸਿੰਘ ਖੁਦ ਹੀ ਇੱਕ ਰਤਨ ਆ, ਤੇ ਰਤਨਾਂ ਨੂੰ ਰਤਨ ਹੀ ਦਿੱਤੇ ਜਾਂਦੇ ਹੈਗੇ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਿਹਾ ਕਿ ਇਹਨਾਂ ਨੂੰ ਦੇਣਾ ਚਾਹੀਦਾ master tara singh ਨੂੰ। ਕੀ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਰਿਜੈਕਸ਼ਨ ਹੈ, ਉਹਨਾਂ ਨੂੰ ਰਿਜੈਂਟਮੈਂਟ ਸ਼ੋਅ ਕੀਤੀ ਕਿ ਜਿਹੜਾ ਭਾਰਤ ਰਤਨ ਸਾਬਕਾ prime minister P V S Narasimha Rao ਨੂੰ ਦਿੱਤਾ ਹੈਗਾ, ਕਾਂਗਰਸੀ ਪ੍ਰਾਈਮ ਮਿਨਿਸਟਰ ਸੀ, ਉਹਨੂੰ ਕਿਉਂ ਦਿੱਤਾ ਗਿਆ? ਜੇ ਚੁਰਾਸੀ ਦੇ ਵਿੱਚ ਸਿੱਖ ਕਤਲ ਕਤਲੇਆਮ ਹੋਇਆ, ਕੋਹ ਕੋਹ ਕੇ ਸਿੱਖ ਮਾਰੇ ਗਏ, ਘਰ ਉਜਾੜੇ ਗਏ, ਵਪਾਰ ਉਜਾੜੇ ਗਏ, ਧੀਆਂ ਭੈਣਾਂ ਦੀਆਂ ਬਿਪਤਾਂ ਲੁੱਟੀਆਂ ਗਈਆਂ, ਉਦੋਂ ਨਰਸਿਮਹਾ ਰਾਓ ਦੇਸ਼ ਦੇ ਗ੍ਰਹਿ ਮੰਤਰੀ ਸੀ। ਕੀ ਅਕਾਲੀ ਦਲ ਰਿਜੈਂਟਮੈਂਟ ਸ਼ੋਅ ਕਰਦਾ? ਇਹੋ ਅਗਰ ਕਿਤੇ ਜਗਦੀਸ਼ ਟਾਈਟਲਰ ਨੂੰ ਜਾਂ ਜਿਹੜੇ ਹੋਰ ਹੈਗੇ ਨੇ ਕਾਤਲ ਕਮਲਨਾਥ ਵਗੈਰਾ, ਜੇ ਉਹਨਾਂ ਨੂੰ ਮਿਲਦਾ ਤੇ ਅਕਾਲੀ ਦਲ ਨੇ ਪ੍ਰੋਟੈਸਟ ਕਰਨਾ ਸੀ। ਕੀ ਹੁਣ ਇਕਬਾਲ ਸਿੰਘ ਲਾਲਪੁਰਾ ਸਾਹਿਬ ਜਾਂ ਮਨਜਿੰਦਰ ਸਿੰਘ ਸਿਰਸਾ ਰਿਜੈਕਟ ਕਰਨਗੇ ਕਿ ਨਰਸਿਮਹਾ ਰਾਓ ਨੂੰ ਭਾਰਤ ਰਤਨ ਦਿੱਤਾ ਜਾ ਸਕਦਾ, ਜੇ ਚੁਰਾਸੀ ਕਤਲੇਆਮ ਦੇ ਦੌਰਾਨ ਉਹ ਦੇਸ਼ ਦੇ ਗ੍ਰਹਿ ਮੰਤਰੀ ਸੀ? ਕਿਉਂ? ਤੇ ਜਿਹੜਾ ਪੰਜਾਬ ਦੇ ਵਿੱਚ ਜੋ ਕੁਝ ਵਾਪਰਿਆ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਬੇਅੰਤ ਸਿੰਘ ਦੇ ਕਤਲ ਤੱਕ, ਜੋ ਪੰਜਾਬ ਦੇ ਵਿੱਚ ਨਸਲਕੁਸ਼ੀ ਹੋਈ ਆ, ਚਾਹੇ ਉਹ ਬੇਅੰਤ ਸਿੰਘ ਦੇ ਰੂਪ ਦੇ ਵਿੱਚ, ਚਾਹੇ ਉਹ ਕੇ ਪੀ ਐਸ ਗਿੱਲ ਦੇ ਰੂਪ ਦੇ ਵਿੱਚ, ਚਾਹੇ ਉਹ ਬਾਕੀ S S S P, D G P ਜਾਂ ਲਟਰਮ ਪਟਰਮ, ਕੋਹ ਕੋਹ ਕੇ ਜਿਹੜੇ ਲੋਕ ਮਾਰੇ ਨੇ ਸਿੱਖਾਂ ਦੇ, ਪੰਦਰਾਂ ਪੰਦਰਾਂ ਸਾਲ ਦੇ ਬੱਚੇ ਮਾਰੇ ਗਏ ਨੇ, ਉਦੋਂ ਵੀ ਉਹ ਦੇਸ਼ ਦਾ ਗ੍ਰਹਿ ਮੰਤਰੀ ਸੀ। ਸ਼੍ਰੋਮਣੀ ਅਕਾਲੀ ਦਲ ਬੋਲਿਆ ਨਹੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਟਾਈਮ ਭੁੱਖ ਹੈ ਕਿ ਸਾਡਾ ਬੀਜੇਪੀ ਨਾਲ ਗੱਠਜੋੜ ਹੋ ਜੇ। ਇੱਕ ਦੂਜੇ ਨਾਲ ਤਰਲੇ ਕਰਦੇ ਫਿਰਦੇ ਹੈਗੇ ਨੇ। ਕਿ ਪੰਜਾਬ ਦੇ ਵਿੱਚ ਉਹਨਾਂ ਦੇ ਇਹ ਦੋਨਾਂ ਦੇ ਹਾਲ ਹਾਲ ਹੋਣੇ ਨੇ। ਕਹਿੰਦੇ ਹੁੰਦੇ ਨਾ, ਭੁੱਖੇ ਨੂੰ ਭੁੱਖਾ ਟੱਕਰੇ ਕਿ ਦੋਨੇ ਗਸ਼ ਖਾ ਕੇ ਡਿੱਗ ਪਏ। ਹੁਣ ਸਿਰਫ ਤੇ ਸਿਰਫ ਪੰਜਾਬ ਚੋਂ ਇੱਕੋ ਮਨੁੱਖੀ ਹੱਕਾਂ ਦੀ ਰਾਖੀ ਕਰਨ ਵਾਲੇ ਐਡਵੋਕੇਟ ਰਾਜਵਿੰਦਰ ਸਿੰਘ ਬੈਂਸ ਹੋਣੀ ਕਹਿੰਦੇ ਕਿ ਕਾਹਦਾ ਨਰਸਿਮਹਾ ਰਾਓ ਨੂੰ ਕਾਹਦਾ, ਜਿਹਦੀ ਅਗਵਾਈ ਦੇ ਵਿੱਚ, ਜਿਹਦੀਆਂ ਨਜ਼ਰਾਂ ਦੇ ਵਿੱਚ ਬੀਇੰਗ ਏ ਹੋਮ ਮਿਨਿਸਟਰ ਚੁਰਾਸੀ ਸਿੱਖ ਕਤਲੇਆਮ, ਗੁਰਦੁਆਰਿਆਂ ਤੇ ਅਟੈਕ, ਅੱਗ ਲਾਈ ਗਈ ਹੈ, ਉਸ ਬੰਦੇ ਨੂੰ ਭਾਰਤ ਰਤਨ ਕਾਹਦੇ ਵਾਸਤੇ ਦਿੱਤਾ ਜਾ ਰਿਹਾ? ਪਰ ਇਹ ਜਿਹੜੇ ਤਿੰਨੇ ਅਵਾਰਡ, ਪੰਜ ਦਿੱਤੇ ਗਏ ਨੇ ਅਵਾਰਡ, ਜਿਹੜਾ ਅੱਜ ਉਹਨਾਂ ਦੇ ਸੰਜੇ ਬਾਰੂ ਸਾਹਿਬ ਦਾ ਆਰਟੀਕਲ, ਉਹ ਕਹਿੰਦੇ ਕਿ ਭਾਰਤ ਰਤਨ ਨਹੀਂ ਆ, ਇਹ ਪੋਲੀਟੀਕਲ ਰਤਨ ਨੇ। ਹੁਣ ਇਸ ਮਸਲੇ ਦੇ ਵਿੱਚ ਸਵਾਮੀਨਾਥਨ ਸਾਹਿਬ ਨੂੰ ਮਿਲ ਗਿਆ ਜਾਂ ਚੌਧਰੀ ਚਰਨ ਸਿੰਘ ਨੂੰ ਮਿਲ ਗਿਆ, ਕਿਉਂਕਿ ਉਹਨਾਂ ਨੇ ਕਿਸਾਨੀ ਤੇ ਬਹੁਤ ਗੱਲ ਕੀਤੀ, ਕਿਉਂਕਿ ਪਹਿਲੀ ਵਾਰ ਅਗਰ ਕਹਿੰਦੇ ਗੰਨੇ ਦਾ ਭਾਅ ਜਾਂ ਫਸਲਾਂ ਤੇ ਐਮਐਸਪੀ ਚੌਧਰੀ ਚਰਨ ਸਿੰਘ ਹੋਣਾਂ ਦੀ ਬਦੌਲਤ ਹੀ ਕਿਸਾਨ ਖੁਸ਼ਹਾਲ ਵਾਲਾ ਸ਼ੁਰੂ ਹੋਈ ਸੀ। ਪਰ ਆਹ ਵਾਲਾ ਨਰਸਿਮਹਾ ਰਾਓ ਵਾਲਾ ਜਾਂ master tara singh ਵਾਲਾ, ਪਰ ਕੁੱਲ ਮਿਲਾ ਕੇ ਇੱਕ ਸਵਾਲ ਹੈ ਕਿ ਫਿਰ ਭਗਤ ਪੂਰਨ ਨੂੰ ਮਿਲਣਾ ਚਾਹੀਦਾ, ਹੋਰ ਕਿਸੇ ਨੂੰ ਮਿਲਣਾ ਨਹੀਂ ਚਾਹੀਦਾ ਅਗਰ ਪੰਜਾਬ ਤੋਂ ਇਹ ਗੱਲ ਕੀਤੀ ਜਾਂਦੀ ਹੈ। ਔਰ master tara singh ਬਾਰੇ ਤੇ ਹੋਰ ਹੀ ਬਹੁਤ ਗੱਲਾਂ ਨੇ ਕਿ ਜੇ ਉੱਥੇ ਪਾਕਿਸਤਾਨ ਦੇ ਵਿੱਚ ਨਾ ਕਿਰਪਾਨ ਲਹਿਰਾਉਂਦੇ ਹੋਗੇ ਤੇ ਸ਼ਾਇਦ ਇੰਨੀ ਵੱਢ ਟੁੱਕ ਨਾ ਹੁੰਦੀ। ਪਰ ਉਹ ਵੱਢ ਟੁੱਕ ਜਿਹੜੀ ਪੰਜਾਬ ਵੱਢਿਆ ਗਿਆ, ਜਾਂ ਕਹਿ ਦਿਓ ਕਿ ਭਾਰਤ ਤੇ ਪਾਕਿਸਤਾਨ ਦੀ ਵੰਡ ਨਹੀਂ, ਉਹ ਪਾ ਪੰਜਾਬ ਨੂੰ ਅਸਲ ਦੇ ਵਿੱਚ ਵੱਢਿਆ ਗਿਆ ਸੀ ਕਿ ਇੱਕ ਲਹਿੰਦਾ ਪੰਜਾਬ ਉੱਧਰ ਰਹਿ ਗਿਆ, ਚੜ੍ਹਦਾ ਪੰਜਾਬ ਇੱਧਰ ਰਹਿ ਗਿਆ, ਤੇ ਹੁਣ ਚੜ੍ਹਦੇ ਪੰਜਾਬ ਦਾ ਵੀ ਜਿਹੜਾ ਜੀਓਗ੍ਰਾਫਿਕਲੀ ਖਤਰੇ ਦੇ ਵਿੱਚ ਹੀ ਆ।